ਸੱਤ ਸੱਤ ਫੁੱਟ ਦੇ ਨੇਜੇ ਪਕੜੇ ਆ ਨਾ, ਇਹ ਸਗੋਂ ਬੇਰ ਝਾੜਨ ਵਾਸਤੇ ਫੜਿਆ ਤੇ ਜਾਂ ਫਰੂਟ ਝਾੜਨ ਵਾਸਤੇ ਫੜੇ ਆ। ਬਾਬਾ ਬਘੇਲ ਸਿੰਘ ਆਖਣ ਲੱਗਾ, ਸਿੱਖੋ, ਮੈਂ ਤੁਹਾਡੀ ਗੱਲ ਸਮਝਿਆ ਨਹੀਂ, ਤੁਸੀਂ ਕਹਿਣਾ ਕੀ ਚਾਹੁੰਦੇ ਹੋ? ਸਰਦਾਰ ਮਾਲੀ ਸਿੰਘ ਤੇ ਸਰਦਾਰ ਗੁਰਬਖਸ਼ ਸਿੰਘ ਆਖਣ ਲੱਗੇ ਕਿ ਅਸੀਂ ਚੌਧਰੀ ਸਾਹਿਬ ਦੇ ਕੋਲ ਗਏ ਤੇ ਚੌਧਰੀ ਨੇ ਸਾਨੂੰ ਬੇਇੱਜ਼ਤ ਕੀਤਾ, ਬੇਇੱਜ਼ਤ ਨਹੀਂ ਕੀਤਾ, ਸਗੋਂ ਸਾਡੀ ਸ਼ਾਨ ਦੇ ਖਿਲਾਫ ਕਲਗੀਧਰ ਪਾਤਸ਼ਾਹ ਮਹਾਰਾਜ ਦੇ ਆ ਜਿਹੜੇ ਕੇਸ ਆ ਨਾ, ਇਹਨਾਂ ਦੇ ਖਿਲਾਫ ਵੀ ਉਹਨੇ ਬੜੇ ਫਿੱਕੇ ਸ਼ਬਦ ਬੋਲੇ ਆ। ਬਾਬਾ ਬਘੇਲ ਸਿੰਘ ਨੇ ਆਖਿਆ, ਸਰਦਾਰ ਮਾਲੀ ਸਿੰਘ ਜੀ, ਕੱਲ ਸ਼ਾਮਾਂ ਤੱਕ ਚੌਧਰੀ ਸਾਹਿਬ ਦੀਆਂ ਘੋੜੀਆਂ ਨਜ਼ਰ ਨਹੀਂ ਆਉਣਗੀਆਂ। ਲੋ ਜੀ, ਬਾਬਾ ਬਘੇਲ ਸਿੰਘ ਅਤੇ ਬਾਬਾ ਅਮਰ ਸਿੰਘ ਨੇ ਇਹ ਘੋੜੀਆਂ ਜਿਹੜੀਆਂ ਨੇ ਚੌਧਰੀ ਦੀਆਂ ਆਵਾਰਾ ਫਿਰਦੀਆਂ ਸਨ, ਜ਼ਿਮੀਂਦਾਰਾਂ ਦੇ ਫਸਲ ਉਜਾੜਦੀਆਂ ਸਨ, ਉਹ ਘੋੜੀਆਂ ਪਕੜ ਲਈਆਂ ਤੇ ਰਾਤੋਂ ਰਾਤ ਲਖਮੀਰ ਸਿੰਘ ਘਰਿਆਲੀਏ ਦੇ ਕੋਲ ਪਹੁੰਚਾ ਦਿੱਤੀਆਂ। ਸਰਦਾਰ ਲਖਮੀਰ ਸਿੰਘ ਨੇ ਇਹ ਘੋੜੀਆਂ ਬਾਬਾ ਆਲਾ ਸਿੰਘ ਪਟਿਆਲੀਏ ਦੇ ਕੋਲ ਪਹੁੰਚਾ ਦਿੱਤੀਆਂ ਤੇ ਜਿਹੜੀ ਮਾਇਆ ਵੱਟੀ ਨਾ ਸਾਧ ਸੰਗਤ, ਉਹ ਬਾਬਾ ਤਾਰਾ ਸਿੰਘ ਵਾਂ ਵਾਲੇ ਦੇ ਲੰਗਰ ਵਿੱਚ ਪਾ ਦਿੱਤੀ। ਜਦੋਂ ਮੋਟੀ ਰਕਮ ਗੁਰੂ ਕੇ ਲੰਗਰ ਵਿੱਚ ਪਾਈ ਤੇ ਬਾਬਾ ਤਾਰਾ ਸਿੰਘ ਆਖਣ ਲੱਗਾ, ਉਹ ਨਿਹੰਗ ਸਿਆਂ, ਬਾਬਾ ਬਘੇਲ ਸਿਆਂ, ਆ ਵਾਹਵਾ ਮਾਇਆ ਦਾ ਗੱਫਾ ਸਗੋਂ ਕਿੱਧਰੋਂ ਉਤਰਿਆ? ਤੇ ਬਾਬਾ ਬਘੇਲ ਸਿੰਘ ਆਖਦਾ, ਸਤਿਕਾਰਯੋਗ ਮਹਾਂਪੁਰਸ਼ੋ, ਘੋੜੀਆਂ ਵੇਚੀਆਂ ਨੇ ਚੌਧਰੀ ਦੀਆਂ ਘੋੜੀਆਂ। ਬਾਬਾ ਤਾਰਾ ਸਿੰਘ ਆਖਣ ਲੱਗਾ, ਵਾਹ ਵੱਡਿਓ ਦਾਨੀਓ, ਸੱਪ ਮਾਰ ਕੇ ਤੇ ਲਿਬੜਿਆ ਹੋਇਆ ਸੋਟਾ ਮੇਰੇ ਡੇਰੇ ਵਿੱਚ ਲੈ ਆਇਓ। ਬਾਬਾ ਬਘੇਲ ਸਿੰਘ ਨੇ ਆਪਣੇ ਦਾੜੇ ਤੇ ਦੋਨੋਂ ਹੱਥ ਫੇਰਦਿਆਂ ਹੋਇਆਂ ਆਖਿਆ, ਬਾਬਾ ਜੀ, ਅਵਲ ਨਹੀਂ ਕੋਈ ਵੇਖ ਸਕਦਾ। ਲੋ ਜੀ, ਜਿਸ ਚੌਧਰੀ ਦੀਆਂ ਘੋੜੀਆਂ ਗਾਇਬ ਹੋਈਆਂ ਸਨ, ਉਹਨੂੰ ਕਿਤੇ ਠੰਡਾ ਥੋੜੀ ਕੱਢਦਾ ਸੀ। ਉਹਨੇ ਸੁੰਦਕ ਕੱਢਦਿਆਂ ਕੱਢਦਿਆਂ ਪਤਾ ਕਰ ਲਿਆ ਵੀ ਘੋੜੀਆਂ ਵਿਕ ਚੁੱਕੀਆਂ ਨੇ ਤੇ ਘੋੜੀਆਂ ਦੇ ਚੋਰ ਬਾਬਾ ਤਾਰਾ ਸਿੰਘ ਵਾਲੇ ਦੇ ਡੇਰੇ ਵਿੱਚ ਬੈਠੇ ਆ। ਹੁਣ ਚਾਰ ਬਦਮਾਸ਼ ਲੈ ਕੇ ਸਾਹਿਬ ਰਾਏ ਚੌਧਰੀ ਆਇਆ ਬਾਬਾ ਤਾਰਾ ਸਿੰਘ ਵਾਂ ਵਾਲੇ ਦੇ ਡੇਰੇ ਵਿੱਚ ਤੇ ਆਉਣ ਸਾਰ ਆਵਾਜ਼ ਦਿੰਦਾ, ਉਹ ਤਾਰਿਆ ਤਾਰਿਆ ਕਰਕੇ ਜਦੋਂ ਆਵਾਜ਼ ਦਿੱਤੀ ਨਾ, ਹੁਣ ਲੋਕ ਤੇ ਆਖਦੇ ਸਨ ਬਾਬਾ ਤਾਰਾ ਸਿੰਘ ਵਾਂ ਮਹਾਂਪੁਰਖ, ਤੇ ਇਹ ਚੌਧਰੀ ਆਖਦਾ, ਤਾਰਿਆ, ਤੇਰੇ ਡੇਰੇ ਵਿੱਚ ਬਘੇਲਾ ਚੋਰ ਰਹਿੰਦਾ। ਹੁਣ ਬਾਬਾ ਬਘੇਲ ਸਿੰਘ ਆਖਣਾ ਸੀ ਤੇ ਆਖਦਾ, ਬਘੇਲਾ ਚੋਰ ਤੇਰੇ ਡੇਰੇ ਵਿੱਚ ਰਹਿੰਦਾ। ਮੈਂ ਬੇਨਤੀ ਕਰਾਂ, ਇਹ ਜਿਹੜੀ ਜ਼ੁਬਾਨ ਆ ਨਾ ਸਾਧ ਸੰਗਤ, ਵਿਦਵਾਨ ਪੁਰਸ਼ ਦੱਸਦੇ ਆ ਕਿ ਇਹਦੇ ਵਿੱਚ ਹੱਡੀ ਕੋਈ ਨਹੀਂ ਆ ਗਈ, ਪਰ ਇਹ ਹੱਡੀਆਂ ਜ਼ਰੂਰ ਤੁੜਵਾ ਦਿਆ ਕਰਦੀ ਆ, ਇਹ ਹੱਡੀਆਂ ਜ਼ਰੂਰ ਤੁੜਵਾ ਦਿਆ ਕਰਦੀ ਆ। ਹੁਣ ਚੌਧਰੀ ਸਾਹਿਬ ਦਾ ਜੁੱਤੀਆਂ ਖਾਣ ਦਾ ਇੱਥੇ ਸਬੱਬ ਬਣ ਰਿਹਾ। ਹੁਣ ਚੌਧਰੀ ਆਪਣੀ ਚੌਧਰ ਦੇ ਨਸ਼ੇ ਵਿੱਚ ਸਿੱਖਾਂ ਨੂੰ ਬੋਲ ਕਬੋਲ ਬੋਲੀ ਜਾ ਰਿਹਾ। ਬਾਬਾ ਬਘੇਲ ਸਿੰਘ ਨੇ ਬੜੇ ਨਿਰਮਾਨਤਾ ਦੇ ਨਾਲ ਆ ਕੇ ਆਖਿਆ, ਚੌਧਰੀ ਸਾਹਿਬ, ਆਓ ਜੀ, ਜੀਓ ਆਇਆਂ ਨੂੰ। ਤੇ ਚੌਧਰੀ ਸਗੋਂ ਗੁੱਸੇ ਵਿੱਚ ਬੋਲੀ ਤੁਰਿਆ ਜਾ ਰਿਹਾ, ਬੋਲੀ ਤੁਰਿਆ ਜਾ ਰਿਹਾ। ਚੌਧਰੀ ਸਾਹਿਬ ਨੇ ਸਾਡੇ ਗੁਰੂ ਸਾਹਿਬਾਂ ਦੇ ਖਿਲਾਫ ਇੱਕ ਗੱਲ ਕਹਿ ਦਿੱਤੀ ਕਿ ਤਾਰਾ ਸਿਆਂ, ਦਰਅਸਲ ਤੇਰਾ ਕਸੂਰ ਕੋਈ ਨਹੀਂ, ਤੁਹਾਡਾ ਛੇਵਾਂ ਪਾਤਸ਼ਾਹ ਵੀ ਆਪਣੇ ਕੋਲ ਚੋਰ ਹੀ ਰੱਖਦਾ ਰਿਹਾ। ਬਾਬਾ ਬਿਧੀ ਚੰਦ ਵਰਗੇ ਚੋਰ ਛੇਵੇਂ ਪਾਤਸ਼ਾਹ ਵੀ ਰੱਖਦਾ ਰਿਹਾ। ਵਿਦਵਾਨ ਪੁਰਸ਼ਾਂ ਦੇ ਬੋਲ ਕਹਿੰਦੇ, ਗੁਰ ਕੀ ਨਿੰਦਾ ਸੁਣੇ ਨਾ ਕਾਨ, ਗੁਰ ਉੱਪਰ ਜਾਈਏ ਕੁਰਬਾਨ। ਜਦੋਂ ਇੰਨੀ ਗੱਲ ਕਹੀ ਸਾਹਿਬ ਰਾਏ ਚੌਧਰੀ ਨੇ, ਆਇਆ ਰੋਹ ਵਿੱਚ ਬਾਬਾ ਤਾਰਾ ਸਿੰਘ ਵਾਂ ਵਾਲਾ, ਉਹਨੇ ਆਵਾਜ਼ ਦਿੱਤੀ, ਉਹ ਸਿੰਘੋ, ਬਾਬਾ ਬਘੇਲ ਸਿੰਘ ਜੀ ਆਓ, ਚੌਧਰੀ ਸਾਹਿਬ ਨੂੰ ਰੱਸਿਆਂ ਸਮੇਤ ਘੋੜੀਆਂ ਦੇਣੀਆਂ ਨੇ। ਹੁਣ ਸਿੰਘਾਂ ਦੇ ਬੋਲੇ ਸਿੰਘ ਜਾਣਨ। ਹੁਣ ਆਇਆ ਬਾਬਾ ਬਘੇਲ ਸਿੰਘ, ਨਾਲ ਆਏ ਉਹਦੇ ਸੂਰਬੀਰ ਬਹਾਦਰ ਯੋਧੇ। ਉਹਨਾਂ ਨੇ ਆਉਣ ਸਾਰ ਸਾਹਿਬ ਰਾਏ ਚੌਧਰੀ ਨੂੰ ਗਲਵੇ ਤੋਂ ਪਕੜ ਕੇ ਧਰਤੀ ਤੇ ਪਟਕਾ ਕੇ ਹੇ
ਬੋਲੇ ਮੰਦੇ ਬੋਲ ਜਾ ਉਸ ਰੋਹ ਵਿੱਚ ਆ ਕੇ, ਬੋਲੇ ਮੰਦੇ ਬੋਲ ਜਾ ਉਸ ਰੋਹ ਵਿੱਚ ਆ ਕੇ, ਬੋਲੇ ਮੰਦੇ ਬੋਲ ਜਾ ਉਸ ਰੋਹ ਵਿੱਚ ਆ ਕੇ, ਬੋਲੇ ਮੰਦੇ ਬੋਲ ਜਾ ਉਸ ਰੋਹ ਵਿੱਚ ਆ ਕੇ। ਉੱਠੇ ਸਿੰਘ ਦਲੇਰ ਤਾਂ ਕੁਝ ਗੁੱਸਾ ਖਾ ਕੇ, ਆ ਉੱਠੇ ਸਿੰਘ ਦਲੇਰ ਤਾਂ ਕੁਝ ਗੁੱਸਾ ਖਾ ਕੇ, ਉੱਠੇ ਸਿੰਘ ਦਲੇਰ ਤਾਂ ਕੁਝ ਗੁੱਸਾ ਖਾ ਕੇ, ਉੱਠੇ ਸਿੰਘ ਦਲੇਰ ਤਾਂ ਕੁਝ ਗੁੱਸਾ ਖਾ ਕੇ। ਧੌਣ ਫੜ ਕੇ ਚੌਧਰੀ ਢਿੱਡ ਪਰਨੇ ਪਾ ਕੇ, ਹਾਂ ਧੌਣ ਫੜ ਕੇ ਚੌਧਰੀ ਢਿੱਡ ਪਰਨੇ ਪਾ ਕੇ, ਧੌਣ ਫੜ ਕੇ ਚੌਧਰੀ ਢਿੱਡ ਪਰਨੇ ਪਾ ਕੇ, ਧੌਣ ਫੜ ਕੇ ਚੌਧਰੀ ਢਿੱਡ ਪਰਨੇ ਪਾ ਕੇ। ਓ ਸੇਵਾ ਕੀਤੀ ਸੂਰਿਆਂ ਦਿਲ ਰੀਝਾਂ ਲਾ ਕੇ, ਹੋ।
ਸੇਵਾ ਕੀਤੀ ਸੂਰਿਆਂ ਦਿਲ ਰੀਝਾਂ ਲਾ ਕੇ, ਆ ਸੇਵਾ ਕੀਤੀ ਸੂਰਿਆਂ ਦਿਲ ਰੀਝਾਂ ਲਾ ਕੇ, ਸੇਵਾ ਕੀਤੀ ਸੂਰਿਆਂ ਦਿਲ ਰੀਝਾਂ ਲਾ ਕੇ, ਸੇਵਾ ਕੀਤੀ ਸੂਰਿਆਂ ਦਿਲ ਰੀਝਾਂ ਲਾ ਕੇ, ਸੇਵਾ ਕੀਤੀ ਸੂਰਿਆਂ ਦਿਲ ਰੀਝਾਂ ਲਾ ਕੇ। ਮੁੜਿਆ ਉੱਥੋਂ ਚੌਧਰੀ ਜਦ ਖੁੰਬ ਠਪਾ ਕੇ, ਆ ਮੁੜਿਆ ਉੱਥੋਂ ਚੌਧਰੀ ਜਦ ਖੁੰਬ ਠਪਾ ਕੇ, ਮੁੜਿਆ ਉੱਥੋਂ ਚੌਧਰੀ ਜਦ ਖੁੰਬ ਠਪਾ ਕੇ, ਓ ਮੁੜਿਆ ਉੱਥੋਂ ਚੌਧਰੀ ਜਦ ਖੁੰਬ ਠਪਾ ਕੇ। ਔਰ ਰੋਂਦਾ ਪਿੱਟਦਾ ਪਹੁੰਚਿਆ ਪੱਟੀ ਵਿੱਚ ਜਾ ਕੇ। ਔਰ ਰੋਂਦਾ ਪਿੱਟਦਾ ਪਹੁੰਚਿਆ ਪੱਟੀ ਵਿੱਚ ਜਾ ਕੇ, ਔਰ ਰੋਂਦਾ ਪਿੱਟਦਾ ਪਹੁੰਚਿਆ ਪੱਟੀ ਵਿੱਚ ਜਾ ਕੇ, ਰੋਂਦਾ ਪਿੱਟਦਾ ਪਹੁੰਚਿਆ ਪੱਟੀ ਵਿੱਚ ਜਾ ਕੇ, ਓ ਰੋਂਦਾ ਪਿੱਟਦਾ ਪਹੁੰਚਿਆ ਪੱਟੀ ਵਿੱਚ ਜਾ ਕੇ।
ਰੋਂਦਾ ਪਿੱਟਦਾ ਪਹੁੰਚਿਆ ਪੱਟੀ ਵਿੱਚ। ਸਾਧ ਸੰਗਤ, ਜਦੋਂ ਸਿੱਖਾਂ ਦੇ ਬਾਬਤ ਫਿੱਕੇ ਬੋਲ ਬੋਲ ਰਿਹਾ ਸੀ ਨਾ, ਤੇ ਸਿੰਘਾਂ ਨੇ ਫੜ ਕੇ ਇਹਨੂੰ ਦੱਬ ਕੇ ਕੁਟਾਪਾ ਚਾੜਿਆ। ਮੈਂ ਬੇਨਤੀ ਕਰਾਂ, ਸਿੱਖ ਸਾਰਾ ਹੀ ਕੁਝ ਜਰ ਸਕਦਾ। ਸਿੱਖ ਚਰਖੜੀਆਂ ਤੇ ਚੜ੍ਹ ਕੇ, ਤੱਤੀਆਂ ਤਵੀਆਂ ਤੇ ਬਹਿ ਕੇ ਇਹ ਦੁੱਖ ਜਰ ਸਕਦਾ, ਖੋਪਰ ਲੁਹਾ ਸਕਦਾ, ਦੇਗਾਂ ਵਿੱਚ ਉਬਾਲੇ ਖਾ ਸਕਦਾ, ਪਰ ਗੁਰਸਿੱਖੋ ਸਿੱਖ ਆਪਣੇ ਗੁਰੂ ਦੀ ਨਿੰਦਿਆ ਆਪਣੇ ਕੰਨਾਂ ਨਾਲ ਸਰਵਣ ਨਹੀਂ ਕਰ ਸਕਦਾ। ਕੋਈ ਸਿੱਖ ਨੂੰ ਕੇਸਾਂ ਬਾਰੇ ਕੋਈ ਕਹੇ ਤੇ ਸਿੱਖ ਦੇ ਬਰਦਾਸ਼ਤ ਤੋਂ ਗੱਲ ਬਾਹਰੀ ਆ। ਸਾਧ ਸੰਗਤ, ਹੁਣ ਚੌਧਰੀ ਪਹਿਲਾਂ ਸਿੱਖਾਂ ਦੇ ਕੇਸਾਂ ਬਾਰੇ ਬੋਲਦਾ ਸੀ, ਕੇਸ ਗੁਰੂ ਕੀ ਮੋਹਰ ਹਨ, ਕੇਸਾਂ ਬਾਰੇ ਬੋਲਿਆ, ਫਿਰ ਗੁਰੂ ਬਾਰੇ ਬੋਲਿਆ। ਹੁਣ ਬਾਬਾ ਬਘੇਲ ਸਿੰਘ ਸਾਹਿਬ ਤੇ ਨਾਲ ਦੇ ਸਾਥੀਆਂ ਨੇ ਇਹਨੂੰ ਹੌਲਿਆਂ ਕਰ ਦਿੱਤਾ, ਬਾਂਹ ਤੁੜਵਾ ਕੇ ਤੁਰਿਆ ਤੇ ਮਨ ਵਿੱਚ ਸੋਚਦਾ ਕਿ ਜੇ ਪਿੰਡ ਗਿਆ ਤੇ ਲੋਕਾਂ ਨੇ ਮੇਰਾ ਮੌਜੂ ਬਣਾ ਦੇਣਾ, ਮਜ਼ਾਕ ਉਡਾਉਣਾ ਕਿ ਸਿੱਖਾਂ ਦੇ ਕੋਲੋਂ ਛਿੱਤਰ ਖਾ ਕੇ ਆਇਆ। ਉਹਨੇ ਆਖਿਆ ਮੈਨੂੰ ਪਿੰਡ ਨਹੀਂ ਜਾਣਾ ਚਾਹੀਦਾ, ਮੈਨੂੰ ਪੱਟੀ ਜਾਣਾ ਚਾਹੀਦਾ। ਪੱਟੀ ਦਾ ਥਾਣੇਦਾਰ ਜਾਫਰ ਬੇਗ ਇਹਦੇ ਨਾਲ ਬਹੁਤ ਮਿੱਤਰਤਾ ਕਰਦਾ। ਹੁਣ ਸਾਹਿਬ ਰਾਏ ਚੌਧਰੀ ਗਲ ਵਿੱਚ ਟੁੱਟੀ ਹੋਈ ਬਾਂਹ ਪਾਈ ਹੋਈ ਆ ਤੇ ਜਦੋਂ ਪੁੱਜਾ ਪੱਟੀ ਸਾਧ ਸੰਗਤ, ਜਦੋਂ ਥਾਣੇ ਦੇ ਅੰਦਰ ਪ੍ਰਵੇਸ਼ ਹੋਇਆ ਨਾ ਤੇ ਗਾੜੀ ਬੈਠਾ ਸੀ ਜਾਫਰ ਬੇਗ, ਮੂਹਰੇ ਤੇ ਜਾਫਰ ਬੇਗ ਬੈਠਾ ਹੋਇਆ ਸੀ। ਜਾਫਰ ਬੇਗ ਨੇ ਵੇਖਿਆ ਤੇ ਮਜ਼ਾਕ ਨਾਲ ਕਹਿਣ ਲੱਗਾ ਕਿ ਚੌਧਰੀ ਸਾਹਿਬ ਸਗੋਂ ਘੋੜੀ ਤੋਂ ਡਿੱਗ ਪਏ ਹੋ। ਤੇ ਚੌਧਰੀ ਤੇ ਪਹਿਲੇ ਖਪਿਆ ਹੋਇਆ ਸੀ। ਚੌਧਰੀ ਆਖਣ ਲੱਗਾ, ਥਾਣੇਦਾਰ ਸਾਹਿਬ ਜਿਹੋ ਜਿਹਾ ਮੈਂ ਡਿੱਗਾ ਨਾ ਰੱਬ ਕਰਕੇ ਤੂੰ ਵੀ ਡਿੱਗੇ, ਜਿਹੋ ਜਿਹਾ ਮੈਂ ਡਿੱਗਾ ਨਾ ਘੋੜੀ ਤੋਂ ਰੱਬ ਕਰਕੇ ਤੂੰ ਵੀ ਡਿੱਗੇ। ਹੁਣ ਚੌਧਰੀ ਸਾਹਿਬ ਨੇ ਆਪਣੇ ਨਾਲ ਹੋਈ ਹੱਡ ਬੀਤੀ ਜਾਫਰ ਬੇਗ ਨੂੰ ਦੱਸਣਾ ਕੀਤੀ ਆ। ਜਾਫਰ ਬੇਗ ਲੱਗਾ ਤੁਰਨ ਚਾਰ ਕੁ ਬੰਦੇ ਲੈ ਕੇ ਤੇ ਸਾਹਿਬ ਰਾਏ ਆਖਣ ਲੱਗਾ ਕਿ ਥਾਣੇਦਾਰ ਸਾਹਿਬ ਇਹੋ ਗਲਤੀ ਮੈਂ ਕੀਤੀ ਸੀਗੀ, ਚਾਰ ਕੁ ਬੰਦੇ ਮੈਂ ਲੈ ਕੇ ਗਿਆ ਸੀਗਾ ਤੇ ਸਿੱਖਾਂ ਨੇ ਤੇ ਮੈਨੂੰ ਕੀਤਾ ਪੂਰਾ ਹੌਲਿਆ ਤੇ ਮੇਰੀਆਂ ਚੀਕਾਂ ਤੇ ਨੌਸ਼ਹਿਰੇ ਢਾਲੇ ਤੱਕ ਗਈਆਂ ਤੇ ਤੁਹਾਡੀਆਂ ਚੀਕਾਂ ਮੈਨੂੰ ਲੱਗਦਾ ਲਾਹੌਰ ਤੱਕ ਜ਼ਰੂਰ ਜਾਣਗੀਆਂ। ਚਾਰ ਬੰਦਿਆਂ ਦੇ ਨਾਲ ਸਰਨਾ ਨਹੀਂ, ਘੱਟ ਤੋਂ ਘੱਟ ਪੰਜਾਹ ਬੰਦੇ ਨਾਲ ਲਿਜਾਣਾ ਕਰੋ। ਲਓ ਜੀ, ਪੰਜਾਹ ਬੰਦੇ ਲੈ ਕੇ ਜਾਫਰ ਬੇਗ ਆਪਣੇ ਦੋ ਭਤੀਜੇ ਨਾਲ ਲੈ ਕਰਕੇ ਹੁਣ ਆਇਆ ਬਾਬਾ ਤਾਰਾ ਸਿੰਘ ਵਾਂ ਵਾਲੇ ਨੂੰ ਫੜਨ ਵਾਸਤੇ। ਅੰਮ੍ਰਿਤ ਵੇਲਾ ਹੈ ਸਾਧ ਸੰਗਤ, ਸਿੰਘਾਂ ਦਾ ਅੰਮ੍ਰਿਤ ਵੇਲਾ ਡੇਢ ਦੋ ਵਜੇ ਤੋਂ ਸ਼ੁਰੂ ਹੋ ਜਾਂਦਾ, ਡੇਢ ਦੋ ਵਜੇ ਤੋਂ ਅੰਮ੍ਰਿਤ ਵੇਲਾ ਪ੍ਰਾਰੰਭ ਹੋ ਜਾਂਦਾ। ਦਰਬਾਰ ਸਾਹਿਬ ਮੈਂ ਹਾਜ਼ਰੀ ਭਰ ਰਿਹਾ ਸਾਂ ਤੇ ਅੰਮ੍ਰਿਤ ਵੇਲੇ ਦੀ ਬਾਤ ਚੱਲ ਪਈ ਸਾਧ ਸੰਗਤ। ਇੱਕ ਨੌਜਵਾਨ ਸਾਹਮਣੇ ਬਹਿ ਕੇ ਸੁਣਦਾ ਰਿਹਾ। ਜਦੋਂ ਅਸੀਂ ਸਮਾਪਤੀ ਕੀਤੀ ਨਾ ਤੇ ਨੌਜਵਾਨ ਨੇ ਸਵਾਲ ਕੀਤਾ, ਬਾਬਾ ਜੀ ਅੰਮ੍ਰਿਤ ਵੇਲਾ ਕਦੋਂ ਕੁ ਹੁੰਦਾ? ਮੈਂ ਕਿਹਾ ਵੀ ਅੰਮ੍ਰਿਤ ਵੇਲਾ ਤੇ ਦੋ ਕੁ ਵਜੇ ਤੋਂ ਆਰੰਭ ਹੋ ਜਾਂਦਾ। ਮੈਂ ਕਿਹਾ ਵੀ ਤੂੰ ਭਰਾਵਾ ਕਿੰਨੇ ਕੁ ਵਜੇ ਉੱਠਦਾ? ਕਹਿੰਦਾ ਮੈਂ ਪੌਣੇ ਕੁ ਨੌ ਵਜੇ ਉੱਠਦਾ, ਪੌਣੇ ਕੁ ਨੌ ਵਜੇ। ਮੈਂ ਕਿਹਾ ਵੀ ਤੇਰਾ ਤੇ ਅੰਮ੍ਰਿਤ ਵੇਲਾ ਵੀ ਗਿਆ, ਤੇਰਾ ਪੋਹ ਫੁਟਾਲਾ ਵੀ ਗਿਆ, ਤੇਰਾ ਸਵੇਰ ਵੇਲਾ ਵੀ ਗਿਆ ਤੇ ਦੁਪਹਿਰ ਵੇਲਾ। ਸਿੰਘਾਂ ਦਾ ਅੰਮ੍ਰਿਤ ਵੇਲਾ ਦੋ ਵਜੇ ਹੋਇਆ ਕਰਦਾ। ਹੁਣ ਜਦੋਂ ਜਾਫਰ ਬੇਗ ਪੱਟੀ ਦਾ ਫੌਜਦਾਰ ਆਇਆ, ਸਿਪਾਹੀਆਂ ਨੂੰ ਨਾਲ ਲੈ ਕੇ, ਆਪਣੇ ਦੋ ਭਤੀਜਿਆਂ ਨੂੰ ਨਾਲ ਲੈ ਕੇ ਜਦੋਂ ਪੁੱਜਾ ਬਾਬਾ ਤਾਰਾ ਸਿੰਘ ਵਾਂ ਵਾਲੇ ਦੇ ਡੇਰੇ ਦੇ ਕੋਲ, ਤੇ ਬਾਬਾ ਬਘੇਲ ਸਿੰਘ ਨਿਹੰਗ ਸਿੰਘ ਉਹ ਅੰਮ੍ਰਿਤ ਵੇਲੇ ਮੈਦਾਨ ਖੇਡਣ ਵਾਸਤੇ ਤੁਰਿਆ। ਹੁਣ ਬਾਬਾ ਬਘੇਲ ਸਿੰਘ ਤੁਰਿਆ ਜਾ ਰਿਹਾ, ਉਹਦੇ ਤੁਰਦੇ ਹੋਏ ਦਾ ਸੀਨ ਢਾਡੀਆਂ ਦੇ ਪਤਾਮਾ ਬਾਪੂ ਸੋਹਣ ਸਿੰਘ ਸੀਤਲ ਸਾਹਿਬ ਨੇ ਖਿੱਚਿਆ। ਬਾਬਾ ਬਘੇਲ ਸਿੰਘ ਹੁਣ ਅੰਮ੍ਰਿਤ ਵੇਲੇ ਤੜਕੇ ਡੇਢ ਦੋ ਵਜੇ ਸਾਧ ਸੰਗਤ ਮੈਦਾਨ ਖੇਡਣ ਵਾਸਤੇ ਜਾ ਰਿਹਾ, ਤੇ ਬਾਪੂ ਸੀਤਲ ਸਾਹਿਬ ਜੀ ਲਿਖਦੇ ਆ, ਕਹਿੰਦੇ ਉੱਠਿਆ ਤੜਕੇ ਪਹਿਰ ਦੇ ਜੋਧਾ ਬਲੀ ਜਵਾਨ।
ਉੱਠਿਆ ਤੜਕੇ ਪੈਰ ਦੇ ਤੇ ਜੋਧਾ ਬਲੀ ਜਵਾਨ, ਉਹਨੇ ਜਾਂਦਾ ਗੜਵਾ ਭਰ ਲਿਆ। ਜਲ ਦਾ ਗੜਵਾ ਭਰ ਲਿਆ ਤੇ ਚਲਿਆ ਬਾਹਰ ਮੈਦਾਨ, ਕਹਿੰਦੇ ਸੱਤ ਫੁੱਟ ਨੇਜਾ ਸ਼ੇਰ ਦਾ। ਸੱਤ ਫੁੱਟ ਨੇਜਾ ਸ਼ੇਰ ਦਾ ਤੇ ਟੱਕੇ ਵਾਲੇ ਅਸਮਾਨ, ਕਹਿੰਦੇ ਮਾਤ ਪਈ ਲੋ ਤਾਰਿਆਂ, ਮਾਤ ਪਈ ਲੋ ਤਾਰਿਆਂ ਤੇ ਤੱਕ ਤੱਕੇ ਸ਼ਰਮਾਨ, ਕਹਿੰਦੇ ਟਾਚੜੀ ਸਰਦਾਰ ਦੀ, ਟਾਚੜੀ ਸਰਦਾਰ ਦੀ ਤੇ ਝੂਟੇ ਲੈ ਕਿਰਪਾਨ, ਕਹਿੰਦੇ ਡੱਕ ਖਲੋਤਾ ਦਲਾਂ ਨੂੰ, ਡੱਕ ਖਲੋਤਾ ਦਲਾਂ ਨੂੰ ਤੇ ਕੱਲਾ ਮਰਦ ਜਵਾਨ, ਕਹਿੰਦੇ ਜੂਝੇਗਾ ਸਿੰਘ ਸੀਤਲਾ।
ਜੂਝੇਗਾ ਸਿੰਘ ਸੀਤਲਾ ਤੇ ਗੱਲਾਂ ਕਰੂ ਜਹਾਨ, ਕਹਿੰਦੇ ਜੂਝੇਗਾ ਸਿੰਘ ਸੀਤਲਾ।
ਇੱਕ ਵਾਰ ਸਾਰੀ ਸੰਗਤ ਗੱਜ ਕੇ ਕਹੋ ਜੀ ਸਤਨਾਮ ਸ੍ਰੀ ਵਾਹਿਗੁਰੂ। ਜਿਹੜਾ ਪ੍ਰਸੰਗ ਅਸੀਂ ਸ਼ੁਰੂ ਕੀਤਾ ਨਾ, ਇਹ ਪ੍ਰਸੰਗ ਦੋ ਘੰਟੇ ਦਾ ਸਮਾਂ ਮੰਗਦਾ। ਦਿੱਤਾ ਹੋਇਆ ਸਮਾਂ ਮੇਰਾ ਸਮਾਪਤ ਆ, ਇੱਕ ਦੋ ਮਿੰਟ ਮੇਰੇ ਬਾਕੀ ਆ। ਮੈਂ ਹੁਣ ਲੈਕਚਰ ਦੇ ਵਿੱਚ ਹੀ ਇਸ ਪ੍ਰਸੰਗ ਦੀਆਂ ਕੁਝ ਪੈਂਡਿੰਗ ਗੱਲਾਂ ਮੈਂ ਕਹਿ ਕੇ ਮੈਂ ਆਪ ਜੀ ਦੀ ਸੀਸ ਦਾ ਪਾਤਰ ਬਣ ਜਾਣਾ। ਮੈਂ ਬੇਨਤੀ ਕਰ ਰਿਹਾ ਸਾਂ, ਬਾਬਾ ਬਘੇਲ ਸਿੰਘ ਅੰਮ੍ਰਿਤ ਵੇਲੇ ਉੱਠਿਆ ਤੇ ਮੈਦਾਨ ਖੇਡਣ ਵਾਸਤੇ ਜਾ ਰਿਹਾ। ਗਾੜੀਆਂ ਸਾਹਿਬ ਰਾਏ ਨੁਸ਼ਹਿਰੇ ਵਾਲਾ ਤੇ ਜਾਫਰ ਬੇਗ ਇਹ ਫੌਜਾਂ ਸਮੇਤ ਆਣ ਟੱਕਰੇ। ਬਾਪੂ ਸੀਤਲ ਸਾਹਿਬ ਨੇ ਲਿਖਿਆ, ਕਹਿੰਦੇ ਦੁਸ਼ਮਣ ਤੱਕ ਕੇ ਸਿੰਘ ਨੇ ਛੱਡਿਆ ਜੈਕਾਰਾ, ਬੋਲ ਪਛਾਣੇ ਚੌਧਰੀ ਮਾਰੇ ਲਲਕਾਰਾ। ਕਹਿੰਦਾ ਇਹ ਬਘੇਲ ਸਿੰਘ ਜਿਸ ਕੀਤਾ ਕਾਰਾ, ਫੜ ਫੜ ਲੋ ਨਿਕਲ ਜਾਏ ਨਾ ਕੋਈ ਕਰਕੇ ਚਾਰਾ। ਹੱਲਾ ਕੀਤਾ ਵੈਰੀਆਂ ਟਿੱਲ ਲਾ ਕੇ ਸਾਰਾ, ਗੋਲੀ ਚੱਲਣ ਲੱਗ ਪਈ ਯੁੱਧ ਹੋਇਆ ਭਾਰਾ। ਗੋਲੀ ਚੱਲਣ ਲੱਗ ਪਈ। ਬਾਬਾ ਬਘੇਲ ਸਿੰਘ ਇਹਨਾਂ ਸਿਪਾਹੀਆਂ ਦੇ ਨਾਲ ਜੂਝਦੇ ਹੋਏ ਸ਼ਹਾਦਤਾਂ ਜਾਮ ਪੀ ਜਾਂਦੇ ਨੇ। ਦੋ ਭਤੀਜੇ ਜਾਫਰ ਬੇਗ ਦੇ ਮੌਤ ਦੇ ਘਾਟ ਉਤਾਰ ਦਿੱਤੇ ਬਾਬਾ ਬਘੇਲ ਸਿੰਘ ਨੇ। ਹੋਰ ਦਸ ਬਾਰਾਂ ਜਿਹੜੇ ਸਿਪਾਹੀ ਆ ਉਹ ਵੀ ਬਾਬਾ ਬਘੇਲ ਸਿੰਘ ਨੇ ਧੁਰ ਦੀਆਂ ਟਿਕਟਾਂ ਉਹਨਾਂ ਨੂੰ ਦੇ ਦਿੱਤੀਆਂ। ਹੁਣ ਜਾਫਰ ਬੇਗ ਇਹ ਪੁੱਜਾ ਹੈ ਲਾਹੌਰ ਜ਼ਕਰੀਆ ਖਾਨ ਦੇ ਕੋਲ, ਜਾ ਕੇ ਪਿੱਟਿਆ। ਜ਼ਕਰੀਆ ਖਾਨ ਖਾਨ ਬਹਾਦਰ ਨੂੰ ਕਹਿੰਦਾ ਕਿ ਸਾਨੂੰ ਸਿੱਖਾਂ ਦੇ ਕੋਲੋਂ ਜੁੱਤੀਆਂ ਖਾਣ ਵਾਸਤੇ ਰੱਖਿਆ ਹੋਇਆ। ਜ਼ਕਰੀਆ ਖਾਨ ਹੁਣ ਦੋ ਤਿੰਨ ਜਰਨੈਲ ਭੇਜੇਗਾ ਬਾਬਾ ਤਾਰਾ ਸਿੰਘ ਵਾਂ ਵਾਲੇ ਦੇ ਡੇਰੇ ਉੱਤੇ ਹੱਲਾ ਕਰਨ ਵਾਸਤੇ। ਮੋਮਨ ਖਾਨ, ਤੱਕੀ ਬੇਗ, ਮਰੀਦ ਖਾਨ ਇਹ ਆਉਣਗੇ ਤੇ ਮਹਾਨ ਪਰਉਪਕਾਰੀ ਨਾਲ ਸੰਤ ਤੇ ਨਾਲ ਸਿਪਾਹੀ ਬਾਬਾ ਤਾਰਾ ਸਿੰਘ ਵਾਂ ਵਾਲਾ ਇਹਨਾਂ ਦਾ ਮੁਕਾਬਲਾ ਕਰਦਾ ਹੋਇਆ, ਸੈਂਕੜਿਆਂ ਦੇ ਨਾਲ ਜੂਝਦਾ ਹੋਇਆ, ਕਈਆਂ ਨੂੰ ਮੌਤ ਦੇ ਘਾਟ ਉਤਾਰਦਾ ਹੋਇਆ ਸ਼ਹਾਦਤ ਦਾ ਜਾਮ ਪੀ ਜਾਏਗਾ। ਸੋ ਸਮਾਂ ਸਮਾਪਤ ਹੈ। ਇੱਕ ਵਾਰੀ ਸਮੁੱਚੀ ਸੰਗਤ ਸੰਤ ਤੇ ਸਿਪਾਹੀ ਬਾਬਾ ਤਾਰਾ ਸਿੰਘ ਵਾਂ ਜੀ ਦੀ ਕਮਾਈ ਦਾ ਧਿਆਨ ਧਰ ਕੇ ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ। ਬਹੁਤ ਬਹੁਤ ਧੰਨਵਾਦ। ਸਮੁੱਚੀ ਸੰਗਤ ਨੇ ਮਾਇਆ ਦੇ ਕੇ ਨਿਵਾਜਿਆ। ਮੇਰੀ ਆਪਣੀ ਸ਼੍ਰੇਣੀ ਦੇ ਵਿੱਚੋਂ ਕਵੀਸ਼ਰ ਮਲਕੀਤ ਸਿੰਘ, ਉਹਨਾਂ ਦਾ ਸਮੁੱਚਾ ਜਥਾ ਬੈਠਾ ਗੁਰੂ ਕੀ ਸੰਗਤ ਵਿੱਚ, ਉਹਨਾਂ ਨੇ ਮਾਨ ਸਨਮਾਨ ਦਿੱਤਾ। ਗੁਰੂ ਪਾਤਸ਼ਾਹ ਮਹਾਰਾਜ ਕਿਰਪਾ ਕਰਨ। ਸਤਿਕਾਰਯੋਗ ਥਾਣੇਦਾਰ ਸਾਹਿਬ, ਉਹਨਾਂ ਵੱਲੋਂ ਵੀ ਵੱਡਾ ਮਾਣ ਸਨਮਾਨ ਹਾਜ਼ਰ। ਤੁਸੀਂ ਸਾਰੇ ਮੇਰੇ ਆਪਣੇ ਬੈਠੇ ਹੋ, ਤੁਹਾਡੇ ਵਿੱਚੋਂ ਬਹੁਤਿਆਂ ਦੇ ਨਾਮ ਮੈਂ ਜਾਣਦਾ ਪਰ ਸਮਾਂ ਇਜਾਜ਼ਤ ਨਹੀਂ ਦਿੰਦਾ। ਆਓ ਸਮੁੱਚੀ ਸੰਗਤ ਦੀ ਚੜ੍ਹਦੀ ਕਲਾ ਵਾਸਤੇ ਮਹਾਂਪੁਰਖਾਂ ਦੇ ਚਰਨਾਂ ਵਿੱਚ ਅਰਦਾਸਾਂ ਕਰੀਏ, ਗੁਰੂ ਪਾਤਸ਼ਾਹ ਮਹਾਰਾਜ ਦੇ ਚਰਨਾਂ ਵਿੱਚ ਅਰਦਾਸਾਂ ਕਰੀਏ। ਆਖੋ ਜੀ, ਨਾਨਕ ਨਾਮ ਤੇਰੇ ਭਾਣੇ ਸਰਬੱਤ ਦਾ ਭਲਾ। ਆਉਣ ਵਾਲਾ ਜਥਾ ਬਹੁਤ ਚੜ੍ਹਦੀ ਕਲਾ ਵਾਲਾ ਜਥਾ ਹੈ, ਉਹ ਆਪਣੀ ਪਹਿਚਾਣ ਆਪ ਹਨ। ਗਿਆਨੀ ਸੁਖਬੀਰ ਸਿੰਘ ਜੀ ਦਲ ਪੰਥ ਵਿੱਚ ਬਹੁਤ ਵੱਡੀਆਂ ਉਹਨਾਂ ਦੀਆਂ ਸੇਵਾਵਾਂ ਨੇ ਤੇ ਬਹੁਤ ਉਹਨਾਂ ਦੀ ਜਿਹੜੀ ਸ਼ੈਲੀ ਆ ਨਾ ਇਤਿਹਾਸ ਪੇਸ਼ ਕਰਨ ਦੀ, ਉਹ ਨਿਵੇਕਲੀ ਹੈ। ਆਪ ਜੀ ਨੇ ਦਰਸ਼ਨ ਕਰਨੇ ਹਨ। ਸੋ ਸਾਡੇ ਕੋਲੋਂ ਬੇਅੰਤ ਭੁੱਲਾਂ ਅਸੀਂ ਕਰ ਗਏ ਹੋਵਾਂਗੇ। ਗੁਰੂ ਕੀ ਸੰਗਤ ਬਖਸ਼ਣ ਯੋਗ ਹੈ। ਸਤਿਗੁਰੂ ਰਹਿਮਤਾਂ ਕਰਨ। ਲਾਈਵ ਵਾਲੇ ਵੀਰਾਂ ਦਾ ਧੰਨਵਾਦ, ਸਾਊਂਡ ਵਾਲੇ ਵੀਰਾਂ ਦਾ ਧੰਨਵਾਦ, ਕੋਟਨ ਕੋਟ ਧੰਨਵਾਦ। ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਮਹਾਰਾਜ ਦਾ, ਸਮੁੱਚੀ ਪ੍ਰਬੰਧਕ ਕਮੇਟੀ ਦਾ ਧੰਨਵਾਦ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਇਹ ਸੀ ਢਾਡੀ ਜੱਥਾ ਭਾਈ ਕਿਰਪਾਲ ਸਿੰਘ ਸੈਦਪੁਰ, ਜਿਨ੍ਹਾਂ ਨੇ ਜੋਸ਼ੀਲੀਆਂ ਆਵਾਜ਼ਾਂ ਦੇ ਨਾਲ ਦਾਤਾ ਤੇ ਭਗਤ ਸੂਰਮਾ ਤਿੰਨੋਂ ਜੱਗ ਰਹਿੰਦੇ ਨੇ। ਸੂਰਮਾ ਤਾਰਾ ਸਿੰਘ ਵਾਂ ਤਰਨ ਤਾਰਨ ਵਿਖੇ, ਜਿੱਥੇ ਦਾਸ ਨੇ ਡਿਊਟੀ ਵੀ ਨਿਭਾਈ ਏ, ਉੱਥੋਂ ਦਾ ਹੋਇਆ ਤਾਰਾ ਸਿੰਘ ਵਾਂ ਜਿਹੜਾ ਕਿ ਸੂਰਮਾ ਹੋਇਆ, ਉਹਨਾਂ ਦੇ ਪ੍ਰਸੰਗ ਬਾਰੇ ਆਪ ਸਰਬੱਤ ਸੰਗਤਾਂ ਦੇ ਰੂਬਰੂ ਹੋਏ ਹਨ। ਆਓ ਹੁਣ ਆਉਣ ਵਾਲਾ ਜੱਥਾ ਜਿਨ੍ਹਾਂ ਦੀ ਬੜੇ ਚਿਰਾਂ ਤੋਂ ਉਡੀਕ ਹੋ ਰਹੀ ਸੀ, ਭਾਈ ਸੁਖਬੀਰ ਸਿੰਘ ਜੀ ਖਾਲਸਾ, ਬਾਬਾ ਬਿਧੀ ਚੰਦੀਏ, ਬਾਬਾ ਬਿਧੀ ਚੰਦ ਸੂਰਮਾ, ਜਿੰਨੇ ਕਿ ਲਾਹੌਰ ਦੇ ਵਿੱਚੋਂ ਘੋੜੇ ਲੈ ਆਂਦੇ, ਪੱਟੀ ਸ਼ਹਿਰ ਦੇ ਵਿੱਚੋਂ ਦੁਸ਼ਾਲੇ ਲਿਆ ਕੇ ਡਰੌਲੀ ਵਿਖੇ ਮੋਗੇ ਮਹਾਰਾਜ ਦੇ ਮੀਰੀ ਪੀਰੀ ਦੇ ਮਾਲਕਾਂ ਦੇ ਸਨਮੁਖ ਰੱਖ ਦਿੱਤੇ, ਹਾਜ਼ਰ ਕੀਤੇ। ਉਹਨਾਂ ਦੀ ਅੰਸ ਬੰਸ ਵਿੱਚੋਂ ਗਿਆਨੀ ਸੁਖਬੀਰ ਸਿੰਘ ਜੀ ਖਾਲਸਾ Kavisri jatha ਆਪਣੇ ਸਾਥੀਆਂ ਦੇ ਸਮੇਤ ਸਟੇਜ ਤੇ ਹਾਜ਼ਰ ਹਨ। ਆ ਉਹਨਾਂ ਦੇ ਪਾਸੋਂ ਗੁਰ ਇਤਿਹਾਸ ਦੇ ਸੁਨਹਿਰੀ ਪੰਨਿਆਂ ਤੋਂ ਜਾਣੂ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।